ਅੱਜ ਕੋਟਕਪੂਰਾ ਦੇ ਜੈਤੋ ਰੋਡ ਤੇ ਕੇ ਐਂਡ ਸਨ ਫੈਬਰਿਕ ਵਾਲੇ ਇਹ ਵੀਰ ਜੀ ਕੈਨੇਡਾ ਤੋਂ ਆਏ ਆ ਨਾ। ਵੀਰ ਜੀ ਦੇਵ ਬਰੋਸ ਦੇ ਭਰਾ ਨੇ। ਤੁਹਾਨੂੰ ਇੱਕ ਸ਼ੋਰੂਮ ਤੇ ਲੈ ਕੇ ਚੱਲਦੇ ਆ। ਮਨਜੀਤ ਸਿੰਘ ਸਿੱਧੂ ਜੀ, ਗੱਲਬਾਤ ਕਰਾਵਾਂਗੇ ਨਾਲੇ ਤੁਹਾਡਾ ਸ਼ੋਰੂਮ ਕੋਟਕਪੂਰਾ ਦੇ ਵਿੱਚ ਟੌਪ ਕਲਾਸ ਦਾ ਗੱਲਬਾਤ ਕਰਾਂਗੇ, ਨਾਲ ਤੁਹਾਨੂੰ ਇਹਨਾਂ ਸ਼ੋਰੂਮ ਦੀ ਜਿਹੜੀ ਪੂਰੀਆਂ ਫੈਸਿਲਿਟੀਆਂ ਦਿਖਾਵਾਂਗੇ। ਬਾਜ਼ਾਰ ਨਾਲੋਂ ਅਤੇ ਪੂਰੇ ਆਸ-ਪਾਸ ਦੇ ਇਲਾਕਿਆਂ ਨਾਲੋਂ ਘੱਟ ਰੇਟਾਂ 'ਤੇ ਜਿਹੜਾ ਵਧੀਆ ਕੁਆਲਿਟੀ ਦਾ ਕੱਪੜਾ ਮਿਲਦਾ ਇੱਥੇ, ਅਤੇ ਨਾਲ ਤੁਹਾਨੂੰ ਇੱਥੇ ਜਿਹੜੀਆਂ ਸਹੂਲਤਾਂ ਵੀ ਮਿਲਣਗੀਆਂ। ਅਤੇ ਜਿਸ ਤਰ੍ਹਾਂ ਦੀ ਵੀ ਜਿਹੜੇ ਵੀਰ ਜੀ ਕੈਨੇਡਾ ਤੋਂ ਆਏ ਆ, ਪੱਕੇ ਪੀ ਆਰ ਸੀਗੇ ਅਤੇ ਇੱਥੇ ਆ ਕੇ ਲੋਕਾਂ ਨੂੰ ਸਹੂਲਤਾਂ ਦੇਣ ਲਈ ਵਚਨਬੱਧ ਹੋ ਕੇ ਕੰਮ ਕਰ ਰਹੇ। ਨਵਾਂ ਸ਼ੋਰੂਮ ਖੋਲ੍ਹਿਆ ਜੈਤੋ ਰੋਡ 'ਤੇ ਕੇ ਐਂਡ ਸਨ, ਅਤੇ ਵੀਰ ਜੀ ਨੇ ਵੀ ਗੱਲਬਾਤ ਕਰਾਂਗੇ ਅਤੇ ਨਾਲ ਤੁਹਾਨੂੰ ਦਿਖਾਵਾਂਗੇ ਵੱਖ ਵੱਖ ਤਰ੍ਹਾਂ ਦੀਆਂ ਵਰਾਇਟੀਆਂ। ਨਹੀਂ ਤਾਂ ਕੈਨੇਡਾ ਦੀ ਪੀ ਆਰ ਹੋਵੇ, ਦੇਵ ਬਰੋਸ ਦੇ ਭਰਾ ਨੇ, ਕਾਕਾ ਵੀਰ ਜੀ ਨਾਲ ਨਾਂ ਦੇ ਨਾਲ ਮਸ਼ਹੂਰ ਨੇ ਮਨਜੀਤ ਸਿੰਘ ਸਿੱਧੂ ਜੀ, ਗੱਲਬਾਤ ਕਰਾਂਗੇ ਉਹਨਾਂ ਨਾਲ। ਬਹੁਤ ਵਧੀਆ ਕੁਆਲਿਟੀ ਦੇ ਕੱਪੜੇ ਇੱਥੇ ਮਿਲ ਰਹੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਤਾਂ ਤੁਹਾਨੂੰ ਨਵੇਂ ਜਿਹੜੇ ਸ਼ੋਰੂਮ ਖੋਲ੍ਹਿਆ ਤੁਸੀਂ ਕੱਪੜਿਆਂ ਦਾ ਇਲਾਕੇ ਦੇ ਵਿੱਚ, ਬੜੀ ਤੁਹਾਨੂੰ ਇਹਦੀ ਮੁਬਾਰਕਾਂ ਦੇ ਰਹੇ ਹਾਂ। ਅਤੇ ਨਾਲ ਤੁਸੀਂ ਇੱਕ ਇਹ ਦੱਸੋ ਜੀ, ਕੈਨੇਡਾ ਦੇ ਪੀਆਰ ਹੋਣ ਦੇ ਨਾਲ ਨਾਲ ਤੁਸੀਂ ਕੋਟਕਪੂਰਾ ਵਾਸੀਆਂ ਨੂੰ ਜਿਹੜੀ ਇਹ ਸਹੂਲਤਾਂ ਦੇਣ ਲਈ ਤੁਹਾਨੂੰ ਕਿਵੇਂ ਤੁਹਾਨੂੰ ਲੱਗਿਆ ਵੀ ਕੋਟਕਪੂਰਾ ਵਾਸੀਆਂ ਨੂੰ ਇਹ ਸਹੂਲਤਾਵਾਂ ਦੇਈਏ, ਅਤੇ ਨਾਲ ਜਿਹੜੇ ਘੱਟ ਰੇਟਾਂ 'ਤੇ ਜਿਹੜਾ ਕੱਪੜਾ ਤੁਸੀਂ ਦੇਣ ਲਈ ਜਿਹੜੇ ਸ਼ੋਰੂਮ ਖੋਲ੍ਹਿਆ, ਇਹਦੇ ਵਿੱਚ ਕੀ ਕੀ ਸਹੂਲਤਾਂ ਦੇ ਰਹੇ ਹੋ?
ਅਸੀਂ ਜਿੰਨਾ ਵੀ ਮੇਰੇ ਕੋਲ ਕੱਪੜਾ ਸਾਰਾ ਬ੍ਰਾਂਡਡ ਹੈ ਤੇ ਘੱਟ ਰੇਟਾਂ ਤੇ
ਜੀ, ਵੀ ਲੋਕਾਂ ਨੂੰ ਦੇਣ ਲਈ।
ਦੇਣ ਦੇ ਵਚਨਬੱਧ ਹੈ।
ਇਹ ਤੁਸੀਂ ਕਿਵੇਂ ਸੋਚਿਆ ਟੀਚਾ ਵੀ ਕਈ ਵਾਰੀ ਕੱਪੜੇ ਦਾ ਵੇਖੋ, ਕੱਪੜੇ ਦੇ ਰੇਟ ਨਹੀਂ ਲਿਖਿਆ ਹੁੰਦਾ, ਪਰ ਲੋਕ ਜਿੰਨਾ ਮਰਜ਼ੀ ਜਿੰਨਾ ਮਰਜ਼ੀ ਰੇਟ ਮੰਗ ਲਓ ਅਤੇ ਲੋਕ ਉਸ ਤਰ੍ਹਾਂ ਦਿੰਦੇ ਆ, ਪਰ ਕਈ ਵਾਰੀ ਕੁਆਲਿਟੀ ਦੇ ਵਿੱਚ ਲੋਕਾਂ ਨੂੰ ਫਾਇਦਾ ਨਹੀਂ ਮਿਲਦਾ।
ਨਹੀਂ, ਮੈਂ ਵਚਨਬੱਧ ਹਾਂ ਜੀ, ਕੁਆਲਿਟੀ 'ਚ ਵੀ ਤੇ ਰੇਟ ਵਿੱਚ।
ਵੀਰ ਜੀ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਨੇ ਬੱਬੂ ਮਾਸਟਰ ਜੀ ਅਤੇ ਨਾਲ ਭੋਲਾ ਬਾਈ ਜੀ ਨਾਲ ਗੱਲਬਾਤ ਕਰਾਂਗੇ।
ਬੋਲਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਅੱਜ ਇਹਨਾਂ ਦੇ ਸ਼ੋਰੂਮ 'ਤੇ ਆਏ ਹੋ, ਤੁਹਾਨੂੰ ਕਿਵੇਂ ਲੱਗਾ ਜੀ ਇੱਥੇ?
ਮੈਂ ਤਾਂ ਜੀ ਸਭ ਤੋਂ ਪਹਿਲਾਂ ਇਹ ਗੱਲ ਕਹੂੰਗਾ ਕਿ ਸਾਡੇ ਕੋਟਕਪੂਰਾ ਦੇ ਜਿੰਨੇ ਇਲਾਕਾ ਨਿਵਾਸੀਆਂ ਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਵਾਸਤੇ।
ਜੀ।
ਪਹਿਲਾਂ ਤਾਂ ਅਸੀਂ ਕੇ ਐਂਡ ਸੰਸ ਜਿਹੜਾ ਇਹਨਾਂ ਨੇ ਆ ਕੇ ਇੱਥੇ ਕੱਪੜੇ ਦਾ ਸ਼ੋਰੂਮ ਖੋਲ੍ਹਿਆ, ਆ ਕੇ ਐਬਸਫੋਰਡ ਚੋਂ ਕੈਨੇਡਾ ਤੋਂ ਉੱਧਰੋਂ ਆਏ ਹੈ, ਤੇ ਇਹਨਾਂ ਨੇ ਇੱਕੋ ਹੀ ਗੱਲ ਇਹਨਾਂ ਦੀ ਦਿਲੀ ਤਮੰਨਾ ਸੀ ਕਿ ਯਾਰ ਮੈਂ ਕਿਉਂ ਨਾ ਇੱਥੇ ਵਾਜਬ ਰੇਟਾਂ ਤੇ ਵੀ ਮੈਂ ਇਹ ਕੱਪੜਾ ਇਹਨਾਂ ਨੂੰ, ਸਾਡੇ ਸ਼ਹਿਰ ਨਿਵਾਸੀਆਂ ਨੂੰ, ਸਾਡੇ ਆਸ-ਪਾਸ ਦੇ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਲੋਕ, ਉਹਨਾਂ ਨੂੰ ਮੈਂ ਇਹਦੀ ਇੱਕ ਇਹ ਇੱਕ ਦਇਆ ਦੀ ਭਾਵਨਾ ਜੀ ਇਹਨਾਂ ਦੇ ਵਿੱਚ ਬਹੁਤ।
ਜੀ। ਜੀ, ਨਹੀਂ ਤਾਂ ਕੈਨੇਡਾ ਦੀ ਪੀਆਰ ਛੱਡਣ ਦੇ ਜੀ, ਵੇਖੋ ਕੈਨੇਡਾ ਦੇ ਵਿੱਚ ਤਾਂ ਲੱਖਾਂ ਰੁਪਈਆ ਲੋਕ ਲਾਉਂਦੇ ਆ ਵੀ ਜਾਣਾ ਹੈ, ਤੇ ਇਹ ਵੀਰ ਜੀ ਕੈਨੇਡਾ ਤੋਂ ਆ ਗਏ।
ਹਾਂਜੀ, ਇਹ ਕੈਨੇਡਾ ਤੋਂ ਆਏ ਜੀ, ਇਸੇ ਕਰਕੇ ਆਏ ਕੈਨੇਡਾ ਤੋਂ ਯਾਰ ਵੀ ਮੈਂ ਕੁਛ ਚੰਗਾ ਕਰ ਵੀ ਚੰਗਾ ਕਰਨਾ ਚਾਹੁੰਦਾ ਸਾਡੇ ਸ਼ਹਿਰ ਨਿਵਾਸੀਆਂ ਲਈ, ਕੋਟਕਪੂਰਾ ਨਿਵਾਸੀਆਂ ਲਈ।
ਜੀ।
ਤੇ ਸਾਨੂੰ ਇਹ ਬਹੁਤ ਸਾਨੂੰ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਾਈ ਜੀ ਇਹ ਇੱਥੇ ਤੁਸੀਂ ਆਓ, ਇਹਨਾਂ ਨੂੰ ਮੌਕਾ ਦਿਓ। ਮੌਕਾ ਦੇਣ ਤੋਂ ਬਾਅਦ ਕੋਈ ਲਾਂਭਾ ਹੋਇਆ ਤਾਂ ਅਸੀਂ ਸਿਰ ਮੱਥੇ ਆ, ਪਰ ਲਾਂਭੇ ਵਾਲੀ ਗੱਲ ਅਸੀਂ ਆਉਣ ਨਹੀਂ ਦਿੰਦੇ ਜੀ। ਇਹ ਸਾਡੇ ਕੇ ਐਂਡ ਸੰਸ ਜਿਨ੍ਹਾਂ ਨੂੰ ਅਸੀਂ ਕਾਕਾ ਦੇ ਨਾਂ ਤੇ ਜ਼ਿਆਦਾ।
ਇਹ ਕਾਕਾ ਹੈ ਵੀਰ ਜੀ, ਕਾਕਾ ਜੀ ਦੇ ਨਾਂ ਦੇ ਨਾਲ ਮਸ਼ਹੂਰ ਹੈ।
ਹਾਂ,
ਇਹ ਇਹਨਾਂ ਦੇ ਪੁਰਾਣੇ ਮਿੱਤਰ ਆ ਤੁਹਾਡੇ ਜੀ। ਵੀਰ ਜੀ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਅਸਲ ਦੇ ਵਿੱਚ ਇਹ ਬਹੁਤ ਪੁਰਾਣਾ ਜੁੜਿਆ ਹੋਇਆ ਇਸ ਲਾਈਨ ਨਾਲ, ਕੋਈ ਅੱਜ ਦਾ ਨਹੀਂ ਜੁੜਿਆ ਹੋਇਆ।
ਜੀ।
ਇਹ ਕੈਨੇਡਾ ਦੇ ਜਾਣ ਤੋਂ ਪਹਿਲਾਂ ਵੀ ਜੁੜਿਆ ਹੋਇਆ ਸੀ, ਅੱਜ ਵੀ ਜੁੜਿਆ ਹੋਇਆ। ਇਹਨੇ ਕੈਨੇਡਾ ਵਿੱਚ ਵੀ ਇਹੀ ਕਾਰੋਬਾਰ ਚਲਾਇਆ, ਪਰ ਇਹਦਾ ਇੱਕ ਸੋਚ ਲੈ ਕੇ ਚੱਲਿਆ ਸੀ ਵੀ ਅਸੀਂ ਬਹੁਤ ਘੱਟ ਰੇਟਾਂ ਤੇ ਵਧੀਆ ਬ੍ਰਾਂਡਡ ਕੱਪੜਾ ਆਪਦੇ ਸ਼ਹਿਰ ਵਿੱਚ ਮੈਂ ਕੰਮ ਸ਼ੁਰੂ ਕਰਾਂ, ਵੀ ਬ- ਆਮ ਨੌਜਵਾਨਾਂ ਨੂੰ ਸਹੂਲਤ ਦੇਵਾਂ।
ਜੀ।
ਜਿੰਨੇ ਵੀ ਮੇਰੇ ਭਰਾ ਸੁਣ ਰਹੇ ਆ, ਇੱਕ ਵਾਰੀ ਜ਼ਰੂਰ ਮੌਕਾ ਦਿਓ। ਇਸ ਗੱਲ ਦਾ ਵਚਨਬੱਧ ਹੈ
ਸਹੀ ਹੈ।
ਘੱਟ ਤੋਂ ਘੱਟ ਰੇਟ।
ਵੀ ਘੱਟ ਤੋਂ ਘੱਟ ਰੇਟ, ਵਧੀਆ ਕੁਆਲਿਟੀ ਮਿਲੂਗੀ। ਇੱਕ ਵਾਰੀ ਆਓ, ਫਿਰ ਵੇਖੋ।
ਐਡਰੈਸ ਇੱਕ ਦੱਸ ਦਿਓ ਜੀ ਇਹਨਾਂ ਦਾ, ਤੇ ਇੱਕ ਤੁਸੀਂ ਵੀਰ ਜੀ ਤੁਸੀਂ ਇਹ ਦੱਸੋ ਵੀ ਇਹਨਾਂ ਦੇ ਪਿਛੋਕੜ, ਇਹਨਾਂ ਦੇ ਪਰਿਵਾਰ ਦਾ, ਵੀ ਇਹਨਾਂ ਦੇ ਵੀਰ ਜੀ ਕਿਵੇਂ, ਉਹਨਾਂ ਦੇ ਨਾਂ ਕਿੰਨਾ ਮਸ਼ਹੂਰ ਹੋਇਆ।
ਹਾਂਜੀ, ਇਹਨਾਂ ਦੇ ਮਤਲਬ ਕਿ ਦੇਵ ਬ੍ਰੋਸ, ਦੇਵ ਬ੍ਰਦਰ ਜਿਹੜਾ ਆਪਾਂ ਨਾਮ ਲੈਂਦੇ ਆ, ਤਾਂ ਸਾਰੇ ਮੈਨੂੰ ਲੱਗਦਾ ਵੀ ਇੰਟਰਨੈਸ਼ਨਲ ਨਾਂ ਜੀ ਉਹ ਜਿਹੜਾ ਦੇਵ ਬ੍ਰਦਰ ਦਾ। ਤਾਂ ਤੁਸੀਂ ਦੇਖੋ ਵੀ ਦੇਵ ਨੇ ਕਿੱਥੋਂ ਉਹਨਾਂ ਨੇ ਸ਼ੁਰੂ ਕੀਤਾ ਤੇ ਅੱਜ ਉਹਨਾਂ ਦਾ ਨਾਮ ਕੋਨੇ-ਕੋਨੇ ਦੇ ਵਿੱਚ ਚਮਕ ਰਿਹਾ। ਇਹ ਉਹਨਾਂ ਦੇ ਛੋਟੇ ਭਾਈ ਸਾਹਿਬ ਹੈ।
ਜੀ।
ਇਹ ਐ ਨਹੀਂ ਕਿ ਇਹ ਮਤਲਬ ਕਿ ਬਾਏ ਬਰਥ ਹੀ ਇਹਨਾਂ ਦਾ ਕੰਮ ਇਹ ਹੈ ਜੀ। ਇਹਨਾਂ ਦਾ ਤਾਂ ਜਿਹੜਾ ਇਹਨਾਂ ਦਾ ਇਹ ਕੋਈ ਕੱਪੜੇ ਦਾ ਕੰਮ ਨਹੀਂ, ਕਿਉਂਕਿ ਐਕਸਪੋਰਟ 'ਚ ਵੀ ਇਹਨਾਂ ਦਾ ਕੰਮ ਇਹੀ ਹੈ ਵੀਰ ਜੀ। ਤੇ ਪਰ ਇਹਨਾਂ ਨੂੰ ਇੱਕ ਨਾ ਇੱਕ ਇਹਨਾਂ ਦੇ ਦਿਲ ਦੇ ਵਿੱਚ ਇੱਕੋ ਹੀ ਤਮੰਨਾ ਹੈ ਕਿ ਯਾਰ ਮੈਂ ਲੋਕਾਂ ਦਾ ਭਲਾ ਕਰਾਂ, ਲੋਕਾਂ ਨੂੰ ਘੱਟ ਤੋਂ ਘੱਟ ਰੇਟਾਂ ਤੇ ਜਿਹੜਾ ਮੈਂ ਨਾ ਆਪਦਾ ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ ਇੱਥੇ ਮਤਲਬ ਕਿ ਜੋ ਵੀ ਇਹਨਾਂ ਕੋਲ ਇਸ ਟਾਈਮ
ਕਈ ਵਾਰੀ ਇਹ ਵੇਖਿਆ ਜਾਂਦਾ ਜੀ, ਕਈ ਲੱਗੀ ਬੱਬੀ ਰੇਟ ਲਾ ਦਿੰਦੇ ਆ ਜੀ ਤੇ ਲੋਕਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ।
ਲਾ ਦਿੰਦੇ ਆ ਜੀ।
ਕੱਪੜਾ ਕਈ ਵਾਰੀ ਸ਼ਰਿੰਕ ਹੋ ਜਾਂਦਾ ਜਾਂ ਕਈ ਵਾਰੀ ਕੱਪੜੇ ਦੇ ਵਿੱਚ ਅਗਲੇ ਨੂੰ ਨੁਕਸਾਨਿਆ ਵੀ ਜਾਂਦਾ ਜੀ ਕੱਪੜਾ।
ਮੈਂ ਕਹਿੰਦਾ ਜੀ ਕੱਪੜੇ ਦੀ ਸੌ ਪਰਸੈਂਟ ਗਰੰਟੀ ਹੈ ਜੀ ਇਹਨਾਂ ਦੀ। ਪਰ ਹਾਂ, ਜੇ ਤੁਸੀਂ ਮਤਲਬ ਕਿ ਇਹ ਨਹੀਂ, ਤੁਸੀਂ ਇੱਥੇ ਆਓ, ਆ ਕੇ ਸਾਨੂੰ ਇਹਨਾਂ ਨੂੰ ਮੌਕਾ ਦਿਓ, ਮੌਕਾ ਦਿਓ ਤਾਂ ਤੁਸੀਂ ਆ ਕੇ ਦੇਖੋਗੇ ਯਾਰ ਵੀ ਕਿਆ ਬਾਤ ਹੈ ਯਾਰ, ਵਾਕਈ ਜੋ ਕਹਿ ਰਹੇ ਸੀ ਉਹ ਸੱਚ ਹੀ ਕਹਿ ਰਹੇ ਸੀ। ਅਸੀਂ ਅਸੀਂ ਸੱਚ ਤੋਂ ਬਿਨਾਂ ਅਸੀਂ ਝੂਠ ਬੋਲਦੇ ਨਹੀਂ ਗੇ ਜੀ। ਇਹ ਅਸੀਂ ਅਸੀਂ ਵਾਅਦਾ ਕਰਦੇ ਹਾਂ ਗੱਲ ਦਾ, ਪੂਰੇ ਵਾਜਬ ਰੇਟਾਂ ਤੇ ਜੀ।
ਵਾਜਬ ਵਾਜਬ ਰੇਟਾਂ ਦੇ ਜਿਹੜਾ ਸ਼ਹਿਰ ਦੇ ਵਿੱਚ ਇਕਲੌਤੀ ਇਹਨਾਂ ਦਾ ਐਡਰੈਸ ਜੀ।
ਐਡਰੈਸ ਇਹਨਾਂ ਦਾ ਜੀ ਮਤਲਬ ਕਿ ਆਪਣਾ ਜੈਤੋ ਰੋਡ ਹੈ ਜੀ, ਤੇ ਗੁਰਦੁਆਰਾ ਸਾਹਿਬ ਦਸਵੀਂ ਪਾਤਸ਼ਾਹੀ ਦੇ ਬਿਲਕੁਲ ਨਜ਼ਦੀਕ ਹੈ ਜੀ।
ਵੀਰ ਜੀ ਨੇ ਤੁਹਾਨੂੰ ਦਿਖਾ ਰਹੇ ਹਾਂ ਸ਼ੋਰੂਮ ਵੀ ਕਿਸੇ ਤਰ੍ਹਾਂ ਦੀ ਕੋਈ ਕੁਆਲਿਟੀ ਦੀ ਕੋਈ ਇੱਥੇ ਕਸਰ ਨਹੀਂ, ਜਿਹੜੇ ਬੜੀ ਹੀ ਵੀ ਹਰ ਤਰ੍ਹਾਂ ਦਾ ਵੀ ਤੁਹਾਨੂੰ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਪੈਣੀ, ਵੀ ਜਿਹੜਾ ਇਹਨਾਂ ਨੇ ਇੱਕ ਵਾਰੀ ਤਾਂ ਲੋਕਾਂ ਦੇ ਸਾਹਮਣੇ ਦਿਖਾਤਾ। ਹੁਣ ਆਪਣਾ ਵੀ ਫਰਜ਼ ਬਣਦਾ ਬਈ ਆਪਾਂ ਇਹਨਾਂ ਨੂੰ ਆਪਾਂ ਕਿੰਨਾ ਸਹਿਯੋਗ ਦੇ ਸਕਦੇ ਹਾਂ। ਸਹਿਯੋਗ ਇਹੀ ਹੁੰਦਾ ਬਈ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਦੁਕਾਨ 'ਤੇ ਆ ਕੇ, ਸ਼ੋਅਰੂਮ 'ਤੇ ਆ ਕੇ ਵਿਜ਼ਿਟ ਕਰੀਏ ਅਤੇ ਵੱਧ ਤੋਂ ਵੱਧ ਇਹਨਾਂ ਦੇ ਜਿਹੜਾ ਇਹ ਕਾਰੋਬਾਰ ਕੀਤਾ ਉਹਦੇ ਵਿੱਚ ਇਹਨਾਂ ਦਾ ਸਾਥ ਦਈਏ ਅਤੇ ਜੇ ਇੱਕ ਵਾਰੀ ਜ਼ਰੂਰ ਮੌਕਾ ਦੇਣਾ ਚਾਹੀਦਾ। ਅੱਗੇ ਜਿਹੜੀ ਰੀਲ ਬਣੀ ਰਹਿੰਦੀ ਹੈ, ਜੇ ਕੱਪੜਾ ਵਧੀਆ ਹੋਏਗਾ ਤਾਂ ਲੋਕ ਐਟੋਮੈਟਿਕ ਨਾਲ ਜੁੜਨਗੇ ਜੀ। ਜੇ ਇਹ ਵਾਅਦਾ ਕਰਦੇ ਆ ਜਾਂ ਲੋਕਾਂ ਨੂੰ ਸਹੂਲਤਾਂ ਦੇਣ ਦਾ ਵਾਅਦਾ ਕਰ ਰਹੇ ਆ, ਤਾਂ ਆਪਣਾ ਵੀ ਫਰਜ਼ ਬਣਦਾ ਇੱਕ ਵਾਰੀ ਇਹਨਾਂ ਦੀ ਸ਼ੋਅਰੂਮ 'ਤੇ ਆ ਕੇ ਇਹਨਾਂ ਨਾਲ ਮੁਲਾਕਾਤ ਕਰਕੇ ਅਤੇ ਵਾਕਈ ਵੀ ਜਿਹੜਾ ਬੰਦਾ ਕੈਨੇਡਾ ਤੋਂ ਆ ਕੇ ਅਤੇ ਕੋਟਕਪੂਰਾ ਆ ਕੇ ਫਿਰ ਵਾਪਸੀ ਕੀਤੀ ਹੈ, ਅਤੇ ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਹੋਰ ਪ੍ਰਫੁੱਲਿਤ ਕਰਕੇ ਕਾਮ।